ਖਬਰ ਮੁਕਤਸਰ ਤੋਂ ਹੈ, ਜਿੱਥੋਂ ਦੇ ਪਿੰਡ ਧਾਦੇਵਾਲਾ ਦੇ ਲੋਕਾਂ ਨੂੰ ਪਿੰਡ ਦੇ ਵਿੱਚ ਬਣੇ ਵਾਟਰ ਬਾਕਸ 'ਚ ਪਾਣੀ ਨਾ ਮਿਲਣ ਕਰਕੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਇਹ ਪਰੇਸ਼ਾਨੀ ਪਿਛਲੇ 3 ਮਹੀਨਿਆਂ ਤੋਂ ਝੱਲਣੀ ਪੈ ਰਹੀ ਹੈ। ਅੱਜ ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਮੀਡੀਆ ਨੂੰ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਕਿ ਪਿੰਡ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਵਾਟਰ ਬਾਕਸ ਦਾ ਕੰਮ ਚੱਲ ਰਿਹਾ ਹੈ, ਜਿਸ ਦੇ ਚੱਲਦੇ ਸਾਡੇ ਪਿੰਡ ਦੀ ਪਾਣੀ ਦੀ ਸਪਲਾਈ ਬਿਲਕੁਲ ਬੰਦ ਹੋ ਚੁੱਕੀ ਹੈ ਅਤੇ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਵਾਟਰ ਵਰਕਸ ਮਹਿਕਮੇ ਦੇ ਵੱਲੋਂ ਬਿਜਲੀ ਬੋਰਡ ਦਾ ਕਰੀਬ 21 ਲੱਖ ਰੁਪਏ ਤੋਂ ਉੱਪਰ ਦਾ ਬਿੱਲ ਬਕਾਇਆ ਖੜ੍ਹਾ ਹੈ। ਇਸ ਦੇ ਕਾਰਨ ਮੋਟਰ ਦਾ ਕਨੈਕਸ਼ਨ ਵੀ ਕੱਟਿਆ ਹੋਇਆ ਹੈ ਅਤੇ ਪਿੰਡ ਨੂੰ ਜਾਂਦੀ ਹੋਈ ਪਾਣੀ ਦੀ ਸਪਲਾਈ ਬਿਲਕੁਲ ਬੰਦ ਹੋ ਚੁੱਕੀ ਹੈ। ਪਰ ਕੁਝ ਪਿੰਡ ਵਾਸੀਆਂ ਨੇ ਆਪਣੇ ਵੱਲੋਂ ਪਿੰਡ ਦੇ ਦੂਜੇ ਪਾਸਿਓਂ ਇੱਕ ਨਿੱਜੀ ਟਿਊਬਵੈੱਲ ਲਗਾਇਆ ਗਿਆ ਹੈ, ਜਿਸ ਦੇ ਵਿੱਚੋਂ ਪਿੰਡ ਦੇ ਇੱਕ ਹੋਰ ਪਾਣੀ ਦੀ ਸਪਲਾਈ ਕੀਤੀ ਜਾ ਰਹੀ ਹੈ, ਜਿਸ ਦਾ ਖਰਚ ਪਿੰਡ ਵਾਸੀ ਰੋਜ਼ਾਨਾ ਆਪਣੀ ਜੇਬ ਦੇ
ਤੁਹਾਡੀ ਮਿਸਿਜ, ਕੀ ਨਾਂ ਤੁਹਾਡਾ?
ਅਮਰੀਕ Singh.
ਤੁਹਾਡੀ ਮਿਸਿਜ ਪੰਚਾਇਤ ਦੀ ਮੌਜੂਦਾ ਮੈਂਬਰ ਹੈ?
ਹਾਂਜੀ, ਹਾਂਜੀ।
ਤੇ ਉਹਨਾਂ ਦਾ ਮਤਲਬ ਕਿ ਪੰਚਾਇਤ ਦਾ ਉਹ ਜਿਹੜਾ ਮੁਲਾਜ਼ਮ ਹੈ ਇੱਥੇ ਰੱਖਿਆ ਹੋਇਆ ਸਰਕਾਰ ਵੱਲੋਂ, ਉਹ ਕਹਿ ਰਿਹਾ ਕਿ ਪੰਚਾਇਤ ਨੇ ਮੈਨੂੰ ਅਜੇ ਤੱਕ ਕੋਈ ਇੰਜਨ ਚਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਂ ਉਹਨੂੰ ਕੋਈ ਹਦਾਇਤ ਨਹੀਂ ਦਿੱਤੀ ਕਿ ਉਹ ਇੰਜਨ ਚਲਾਇਆ ਜਾਵੇ, ਜਿਸ ਨਾਲ ਪਿੰਡ ਦੀ ਜਿਹੜੀ ਪਾਣੀ ਦੀ ਸਪਲਾਈ ਹੈ ਚਾਲੂ ਹੋ ਜਾਏ। ਤੁਸੀਂ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਤਾਂ ਵੀ ਇਸ ਤਰ੍ਹਾਂ ਕਰਕੇ ਇਹਨਾਂ ਨੇ ਇਹ ਆਪਦਾ Personal ਕਰਵਾਇਆ। ਉਧਰੋਂ 15-20 ਘਰ ਆ ਜਿਹੜੇ ਉਹਨਾਂ ਨੇ ਪਹਿਲਾਂ ਤੋਂ ਇਹ ਰੋਜੀ ਬਰਕੰਦੀ ਕਰਕੇ ਗਏ, ਇਹਨਾਂ ਨੂੰ ਕਨੈਕਸ਼ਨ ਵੋਟਾਂ ਤੋਂ ਪਹਿਲਾਂ ਕਨੈਕਸ਼ਨ। ਤੇ ਜਿਹੜਾ ਆਹ ਫਰਜ਼ ਬਣਦਾ, ਇਹ ਤਾਂ ਠੇਕੇਦਾਰ ਦਾ ਫਰਜ਼ ਬਣਦਾ ਸੀ ਪਿੰਡ ਨੂੰ ਪਾਣੀ ਦੇਣ ਵਾਸਤੇ, ਕਿਉਂਕਿ ਠੇਕੇ ਦੇ ਵਿੱਚ ਹੋਇਆ ਵਾ ਸਾਰਾ ਕੁਝ ਜੀ।
ਮੇਰਾ ਇਸ ਨਾਲ ਨਹੀਂ ਮਤਲਬ, ਮੇਰਾ ਇਹ ਮੁਲਾਜ਼ਮ ਦਾ ਕਹਿਣਾ ਹੈ, ਤੁਹਾਡਾ ਸਵਾਲ ਇਹ ਹੈ ਕਿ ਮੁਲਾਜ਼ਮ ਦਾ ਕਹਿਣਾ ਹੈ ਕਿ ਪੰਚਾਇਤ ਨੇ ਹਜੇ ਤੱਕ ਮੈਨੂੰ ਕੋਈ, ਮੌਜੂਦਾ ਪੰਚਾਇਤ ਨੇ ਹਜੇ ਮੈਨੂੰ ਇੱਕ ਵਾਰੀ ਵੀ ਨਹੀਂ ਕੋਈ ਐਪਲੀਕੇਸ਼ਨ ਨਹੀਂ ਦਿੱਤੀ, ਕੋਈ ਕਿਹਾ ਨਹੀਂ ਕਿ ਜਿਹੜਾ ਉਧਰ ਇੰਜਨ ਹੈ ਚਲਾਇਆ ਜਾਵੇ।
ਇਸ ਚੀਜ਼ ਦਾ ਜਵਾਬ ਤੁਹਾਨੂੰ ਸਰਪੰਚ ਗੁਰਲਾਲ Singh ਦੇ ਸਕਦੇ ਜੀ, ਉਹਨਾਂ ਨੂੰ ਪੁੱਛ ਲਿਓ।
ਤੁਸੀਂ ਵੀ ਪੰਚਾਇਤ ਮੈਂਬਰ ਹੋ, ਤੁਸੀਂ ਜਾਣਦੇ ਹੋ, ਤੁਹਾਡੀ ਮਿਸਿਸ ਦੀ ਜਗ੍ਹਾ ਤੇ ਤੁਸੀਂ ਜਾਂਦੇ ਹੋ, ਤੇ ਫਿਰ ਤੁਹਾਡਾ ਵੀ ਫਰਜ਼ ਬਣਦਾ ਹੈ।
ਨਹੀਂ, ਵੈਸੇ ਤਾਂ ਜਿੰਨਾ ਕਰਦਾ ਕਰੀ ਜਾਂਦਾ ਵਿਚਾਰਾ ਇਹ। ਹਰ ਇੱਕ ਬੰਦਾ ਤੁਸੀਂ ਮਤਲਬ ਇਹ ਜਿਹੜੇ ਜਵਾਬ ਇਹਨੂੰ ਸਵਾਲ ਜਵਾਬ ਪੁੱਛੀ ਜਾਂਦੇ, ਉੱਤੇ ਸੀਨੀਅਰ ਅਫਸਰਾਂ ਨੂੰ ਵੀ ਪੁੱਛ ਸਕਦੇ ਆ। ਇਹ ਬੰਦਾ ਕਿੱਥੇ ਤੁਹਾਨੂੰ ਜਵਾਬ ਦੇ ਦੂਗਾ? ਸਾਰੇ ਜਵਾਬ ਇਹਨੂੰ ਤੁਸੀਂ ਪੁੱਛੀ ਜਾਂਦੇ ਆ।
ਇਹਦਾ ਮਤਲਬ ਵੀ ਉਸ ਵਾਸਤੇ ਅਸੀਂ ਸੀਨੀਅਰ ਅਫਸਰਾਂ ਕੋਲੇ ਜਾਈਏ?
ਹਾਂ, ਨਹੀਂ, ਉਹਨਾਂ ਨੂੰ ਆਉਣਾ ਚਾਹੀਦਾ, ਉਹਨਾਂ ਨੂੰ ਪੁੱਛਣਾ ਚਾਹੀਦਾ, ਇੱਥੇ ਦੱਸਣਾ ਚਾਹੀਦਾ।
ਤੁਹਾਡੀ ਕੋਈ ਫਰਜ਼ ਨਹੀਂ ਬਣਦਾ ਕਿ ਤੁਹਾਨੂੰ ਪਿੰਡ ਦੇ ਲੋਕਾਂ ਨੇ
ਬਾਈ ਜੀ, ਮੈਂ ਕਮੇਟੀ ਦੇ ਵਿੱਚ ਵੀ ਇਸ ਮੌਜੂਦਾ ਮੈਂਬਰ ਹਾਂ। ਮੈਂ ਇਸ ਜਿਹੜੀ ਕਮੇਟੀ ਬਣੀ ਨਾ ਵਾਟਰ ਵਰਕਸ ਦੀ, ਉਹਦੇ ਵਿੱਚ ਵੀ ਮੌਜੂਦਾ ਮੈਂਬਰ ਹਾਂ ਮੈਂ ਪੂਰਾ। ਅਸੀਂ ਆਪਦਾ ਫਿਲਹਾਲ ਕੰਮ ਕਰੀ ਜਾਂਦੇ ਹਾਂ।
ਤੁਹਾਡੇ ਪਿੰਡ ਦੇ ਪ੍ਰਤੀ ਕੋਈ ਮਤਲਬ ਕਿ ਹੈ ਨਹੀਂਗਾ ਲਗਾਓ?
ਲਗਾਓ ਕਿਉਂ ਨਹੀਂ? ਮੈਂ ਆਪ ਮਤਲਬ ਕਮੇਟੀ ਦਾ ਮੈਂਬਰ ਹਾਂ, ਮੈਂ ਆਪ ਕੰਮ ਕਰੀ ਜਾਂਦਾ।
ਮੈਂਬਰ ਹੈ ਤਾਂ ਤੁਸੀਂ ਫਿਰ ਮੈਂਬਰ ਹੋਣ ਦੇ ਨਾਤੇ ਇਹਨੂੰ ਕਹੋ ਕਿ ਇੰਜਨ ਚਲਾਓ।
ਇਹ ਅੱਡੋ ਅੱਡ ਪੋਲੀਟੀਕਲ ਪਾਰਟੀਆਂ ਜੀ, ਅੱਡੋ ਅੱਡੀ ਮੈਂਬਰ ਪੰਚਾਇਤ ਵੰਡੇ ਜਾਂਦੇ ਆ, ਇਹਦੇ 'ਚ ਕਿਹੜੀਆਂ ਗੱਲਾਂ ਹੁੰਦੀਆਂ ਜੀ?
ਇਹ ਤਾਂ ਪੋਲੀਟੀਕਲ ਵਾਲਾ ਮਸਲਾ ਹੀ ਨਹੀਂ ਪਿੰਡ ਦੇ ਵਿੱਚ ਹੁੰਦਾ।
ਉਹ ਕੋਸ਼ਿਸ਼ ਕਰੀ ਜਾਂਦਾ ਜੀ, ਮੈਂ ਤਾਂ ਆਪਦੇ ਵੱਲੋਂ ਪੁੱਛ ਲਓ, ਕਰੀ ਜਾਂਦਾ ਕੋਸ਼ਿਸ਼, ਮੈਂ ਤਾਂ ਆਪਦੇ ਵੱਲੋਂ ਬਹੁਤ ਕੋਸ਼ਿਸ਼ ਕਰੀ ਜਾਂਦੇ, ਅਸੀਂ ਕਨੈਕਸ਼ਨ ਹੀ ਦਵਾਈ ਜਾਂਦੇ ਲੋਕਾਂ ਨੂੰ, ਸਾਰਾ ਕੁਝ ਕਰੀ ਜਾਂਦੇ ਆ, ਜਿੱਥੋਂ ਤੱਕ ਹੱਲ ਹੈ।
ਮੇਰਾ ਸਵਾਲ ਸਿਰਫ ਇੰਨਾ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਇੰਜਨ ਲੱਗਿਆ ਹੋਇਆ ਹੈ, ਉਹ ਪਿੰਡ ਦਾ ਇੰਜਨ ਹੈ ਤੇ ਵੀ ਮਤਲਬ
ਉਹਦਾ ਤੇ ਤੇਲ ਵੀ ਅਸੀਂ ਆਪ ਇਕੱਠਾ ਕਰਦੇ ਹਾਂ, ਆਪ ਦਾ ਅਸੀਂ ਬੰਦਾ ਰੱਖਦੇ ਹਾਂ ਉੱਥੇ ਸਪੈਸ਼ਲ।
ਪੈਸੇ ਤਾਂ ਲੈਣੇ ਹੀ ਤੁਸੀਂ ਪਾਣੀ
ਵਾਲੇ ਨੂੰ।
ਮੇਰਾ ਸਵਾਲ ਤਾਂ ਸਿਰਫ ਇੰਨਾ ਹੀ ਹੈ ਕਿ ਤੁਸੀਂ ਉਸ ਮੁਲਾਜ਼ਮ ਨੂੰ ਕਹੋ ਕਿ ਜਿਹੜਾ ਪਿੰਡ ਦੇ ਵਿੱਚ ਪਾਣੀ ਦੀ ਸਪਲਾਈ ਸਹੀ ਚੱਲ ਸਕੇ ਤੇ ਇੰਜਨ ਨੂੰ ਜਿਹੜਾ ਹੈ ਚਲਾਇਆ
ਇਹ ਅੱਗੇ ਤੋਂ ਕੋਸ਼ਿਸ਼ ਕਰ ਲੈਂਦੇ ਹਾਂ, ਸਰਪੰਚ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਹਾਂ ਵੀ ਇਹਨੂੰ ਲਾ ਦਿਆਂਗੇ ਉੱਥੇ, ਹੋਰ ਕਿਹੜੀ ਗੱਲ ਆ।
ਕੀ ਨਾਮ ਹੈ?
ਅੰਮ੍ਰਿਤਦੀਪ Singh.
ਸਰ, ਥਾਂਦੇਵਾਲੇ ਦੀ ਸ਼ਿਕਾਇਤ ਹੈ ਕਿ ਉਹਨਾਂ ਨੇ 3 ਮਹੀਨੇ ਤੋਂ ਪਾਣੀ ਦੀ ਸਪਲਾਈ ਜਿਹੜੀ ਹੈ ਬਿਲਕੁਲ ਠੱਪ ਪਈ ਹੈ ਵਾਟਰ।
ਐਕਚੁਅਲੀ ਸਰ, ਠੱਪ ਨਹੀਂ, ਥੋੜ੍ਹਾ ਜਿਹਾ ਕੰਮ ਚੱਲ ਰਿਹਾ ਸੀਗਾ ਤੇ ਥੋੜ੍ਹੀ ਡਿਸਰਪਟਡ ਹੈ ਕਿ ਇੱਕ ਥੋੜ੍ਹੀ ਕਨੈਕਸ਼ਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਕਾਜ਼ ਜੋ ਸਰਪੰਚ GPWSC ਹੈ, ਕਮੇਟੀ ਹੁੰਦੀ ਹੈ ਪੰਚਾਇਤ ਦੀ, ਉਹਨਾਂ ਨੇ ਪੁਰਾਣਾ 18 ਲੱਖ ਦਾ ਬਿੱਲ ਨਹੀਂ ਭਰਿਆ ਹੋਇਆ। ਲੋਕਾਂ ਵੱਲੋਂ ਕਹਿੰਦੇ ਸਾਡਾ ਏਰੀਅਰ ਹੈ, ਜਿਹਦੇ ਕਰਕੇ ਬਿਜਲੀ ਬੋਰਡ ਵੱਲੋਂ ਕਨੈਕਸ਼ਨ ਦੇਣ ਵਿੱਚ ਥੋੜ੍ਹੀ ਦੇਰੀ ਹੋ ਰਹੀ ਸੀ। ਉਹ ਕੱਲ੍ਹ ਉਹਨਾਂ ਨਾਲ ਮੀਟਿੰਗ ਕਰਕੇ ਰਿਜ਼ੋਲਵ ਕਰ ਦਿੱਤਾ ਗਿਆ ਤੇ ਉਹਨਾਂ ਦੀ ਸਪਲਾਈ ਕੁਝ ਪਾਈਪਲਾਈਨਸ ਪੈਣ ਕਰਕੇ ਵਿੱਚੋਂ ਉਹਦੇ ਕਰਕੇ ਥੋੜ੍ਹੀ ਡਿਸਰਪਸ਼ਨ ਸੀ।
ਕੁਛ ਕਹਿੰਦੇ ਵੀ ਪਾਈਪਲਾਈਨ ਪੱਟੀ ਵੀ ਗਈ ਹੈ ਠੇਕੇਦਾਰ ਵੱਲੋਂ।
ਉਹ ਨਵੀਂ ਪਾਈ ਗਈ ਜੀ ਉਸ ਜਗ੍ਹਾ ਤੇ। ਜਦੋਂ ਪਾਉਣੇ ਆ, ਜਦੋਂ ਨਵੀਂ ਪਾਈਪਲਾਈਨ ਪਾਉਣੇ ਆ ਸਰ, ਉਹ ਕਿਤੇ ਨਾ ਕਿਤੇ ਪੁਰਾਣੀ ਪਾਈਪਲਾਈਨ ਕੱਟ ਹੋ ਜਾਂਦੀ ਹੈ। ਉਹ ਨਾਲ ਦੀ ਨਾਲ ਰਿਪੇਅਰ ਕਰੀ ਗਏ ਆ, ਪਰ ਚੱਲਦੇ ਕੰਮ ਵਿੱਚ ਥੋੜ੍ਹੀ ਬਹੁਤ ਡਿਸਰਪਸ਼ਨ ਹੁੰਦੀ ਹੈ, ਪਰ ਉਹ ਸੌਰਟ ਆਊਟ ਹੋ ਜੂਗੀ, ਹਫ਼ਤੇ 10 ਦਿਨ ਦੀ ਗੱਲ ਹੈ ਜੀ।
ਜਿਹੜੀ ਸਪਲਾਈ ਹੈ ਪਾਣੀ ਦੀ, ਉਹ ਕਿੰਨੇ ਦੇਰ ਤੱਕ ਚੱਲੂਗੀ?
ਸਰ, ਕਨੈਕਸ਼ਨ ਇਲੈਕਟ੍ਰਿਸਿਟੀ ਬੋਰਡ ਨੂੰ ਅਪਲਾਈ ਹੋ ਚੁੱਕਿਆ ਜੀ। ਮੈਕਸਿਮਮ ਹਫ਼ਤਾ 10 ਦਿਨਾਂ 'ਚ ਪ੍ਰੋਬਲਮ ਦੂਰ ਹੋ ਜਾਏਗੀ ਜੀ, ਇਸ ਤੋਂ ਜ਼ਿਆਦਾ ਕੋਈ ਨਹੀਂ।
ਕੀ ਨਾਮ ਹੈ ਮੈਂਬਰ ਸਾਹਿਬ?
ਬਲਵਿੰਦਰ Singh, ਸਾਬਕਾ ਮੈਂਬਰ ਪੰਚਾਇਤ ਉਰਫ ਕਾਲੀ।
ਇਹ ਮੁਲਾਜ਼ਮ ਕਹਿ ਰਿਹਾ ਹੈ ਕਿ ਮੈਨੂੰ ਨਾ ਤਾਂ ਪੰਚਾਇਤ ਨੇ ਅੱਜ ਤੱਕ ਕੋਈ ਹਦਾਇਤ ਦਿੱਤੀ ਹੈ ਕਿ ਇੰਜਨ ਚਲਾਇਆ ਜਾਵੇ ਜਿਸ ਨਾਲ ਪਾਣੀ ਦਾ ਸਪਲਾਈ ਤੁਹਾਡੇ ਪਿੰਡ ਵਿੱਚ ਪਹੁੰਚੇ, ਤੇ ਨਾ ਹੀ ਪੰਚਾਇਤ ਵੱਲੋਂ ਕਿਹਾ ਗਿਆ ਤੇ ਨਾ ਹੀ ਉਹਨਾਂ ਦੇ ਕਿਸੇ ਅਫਸਰ ਵੱਲੋਂ ਕਿਹਾ ਗਿਆ।
ਜਿਹੜੀ ਮੌਜੂਦਾ ਪੰਚਾਇਤ ਦਾ ਇਸ ਵੇਲੇ ਹੱਕ ਬਣਦਾ ਸੀਗਾ ਵੀ ਜਾ ਕੇ ਇਹਦੀ ਡਿਊਟੀ ਲਾਵੇ। ਮੌਜੂਦਾ ਸਰਪੰਚ ਮੈਂਬਰ ਕੋਈ ਇਸ ਕੰਮ ਕਰਨ ਨੂੰ ਪਿੰਡ ਵਾਸਤੇ ਤਿਆਰ ਨਹੀਂ। ਉਹ ਕਹਿੰਦੇ ਸੀ ਹਥਿਆਰ ਛੱਡੇ, ਸਾਡਾ ਕੋਈ ਮਤਲਬ ਨਹੀਂਗਾ, ਇਹ ਕਹਿ ਰਹੇ ਆ। ਤੇ ਹੋ ਸਕਦਾ ਵੀ ਠੇਕੇਦਾਰ ਤੋਂ ਹਿੱਸਾ ਪੱਤੀ ਆਪਦਾ ਅੰਦਰ ਖਾਤੇ ਲੈ ਚੁੱਕੇ ਇਹ ਬੰਦੇ, ਪੰਚਾਇਤ ਵਾਲੇ ਸਾਰੇ।
ਤੇ ਹੁਣ ਜਿਹੜੀ ਤੁਸੀਂ ਵੀ ਮੈਂਬਰ ਹੋ ਪੰਚਾਇਤ ਦੇ, ਤੁਸੀਂ ਸਾਬਕਾ ਰਹੇ ਹੋ, ਚਲੋ।
ਹਾਂ, ਸਾਬਕਾ ਰਹੇ। ਹਾਂ।
ਤੇ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਤੁਸੀਂ ਵੀ ਆ ਕੇ ਆਪਣੇ ਪਿੰਡ ਦੀ ਸਪਲਾਈ ਨੂੰ ਚਾਲੂ ਕਰਾਉਣ ਵਾਸਤੇ ਉਹਨੂੰ ਕਹੀਏ ਕਿ ਇੰਜਨ ਦੀ ਜਿਹੜੀ ਹੈਗੀ।
ਨਹੀਂ ਜੀ, ਮੈਨੂੰ ਤੇ ਇਹ ਕਹਿੰਦੇ ਵੀ ਤੈਨੂੰ ਸੂਹ ਹੀ ਨਹੀਂ ਗੀ। ਕੁਝ ਪਿੰਡ ਦੇ ਬੰਦੇ ਵੀ ਕਹਿੰਦੇ ਤੈਨੂੰ ਸੂਹ ਨੂੰ ਕਿਉਂ ਤੂੰ ਬੋਲਦਾ। ਰੌਲਾ ਦੇ ਵੀ ਹੁਣ ਇਹ ਸੂਹ ਵਾਲੇ ਬੰਦੇ ਜਿਹੜੇ ਹੈਗੇ ਵਿਚਾਰ, ਉਹ ਤਾਂ ਕੰਮ ਕਰ ਲੈਣ ਨਾ ਕੇ। ਸੂਹ ਅਜੇ ਕੋਈ ਸੱਚੀ ਗੱਲ ਕਹਿੰਦਾ, ਉਹ ਆਪਾਂ ਜਿਵੇਂ ਕਹਿੰਦੇ ਮਿਰਚ ਲੱਗਦੀ, ਉਹ ਮਿਰਚਾਂ ਲੱਗਦੀਆਂ ਇਹਨਾਂ ਦੇ ਵੀ ਇਹ ਗੱਲ ਕਿਉਂ ਕਹਿੰਦਾ। ਕਿਉਂਕਿ ਮੈਂ ਵੀ 15, 18, 20 ਸਾਲ ਜੇ ਪੰਚੀ ਕੀਤੀ ਵੀ ਹੈ ਇੱਥੇ ਹੀ।
ਜੀ, ਮੈਂ ਬਲਵਿੰਦਰ Singh ਹਾਂ ਜੀ। ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸਟੇਟ ਕਮੇਟੀ ਆਗੂ ਹਾਂ ਤੇ ਮੈਂ ਰਿਟਾਇਰਡ ਮਾਸਟਰ ਵੀ ਹਾਂ, ਇਸ ਪਿੰਡ ਦਾ ਵਸਨੀਕ ਹਾਂ। ਮੇਰਾ ਪਿੰਡ ਇਸੇ ਪਿੰਡ ਚੋਂ ਬੱਝਿਆ ਇੱਕ ਛੋਟਾ ਜਿਹਾ ਪਿੰਡ ਹੈਗਾ ਬਸਤੀ ਮੱਲ Singh, ਨਾਲ ਹੀ ਥੋੜ੍ਹਾ 1.5 ਕਿਲੋਮੀਟਰ ਤੇ ਹੈ। ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਸਾਡੇ ਪਿੰਡ ਵਿੱਚ ਸਾਡੀਆਂ ਮੁਸ਼ਕਲਾਂ ਸੁਣਨ ਦੇ ਵਾਸਤੇ ਆਏ ਹੋ। ਲਗਭਗ 3 ਮਹੀਨਿਆਂ ਤੋਂ ਜਿਹੜਾ ਹੈ ਉਹ ਸਾਡਾ ਪਿੰਡ ਜਿਹੜਾ ਹੈ ਉਹ ਪਾਣੀ ਦੀ ਬੂੰਦ ਬੂੰਦ ਨੂੰ ਤਰਸ ਰਿਹਾ।
ਲੋਕਾਂ ਦਾ ਜਿਹੜਾ ਉਹ ਬੁਰਾ ਹਾਲ ਹੋਇਆ ਵਾ, ਇੱਥੋਂ ਤੱਕ ਕਿ ਪੰਛੀਆਂ ਨੂੰ ਵੀ ਪਾਣੀ ਜਿਹੜਾ ਹੈਗਾ ਉਹ ਪੀਣ ਨੂੰ ਨਹੀਂ ਮਿਲ ਰਿਹਾ। ਕਾਫੀ ਜਿਹੜਾ ਹੈਗਾ ਸੰਘਰਸ਼ ਕਰਕੇ ਮੈਂ ਇਕੱਲਾ ਜਾ ਕੇ ਜਾਂ ਲੋਕਾਂ ਨੂੰ ਨਾਲ ਲਿਜਾ ਕੇ ਵੀ ਕਿਤੇ ਠੇਕੇਦਾਰਾਂ ਨੂੰ, ਕਿਤੇ ਵਾਟਰ ਵਰਕਸ ਦੇ ਐਕਸੀਅਨ ਨੂੰ, ਕਿਤੇ ਜਿਹੜਾ ਸੀ ਬਿਜਲੀ ਬੋਰਡ ਦੇ ਜਿਹੜਾ ਐਸਡੀਓ ਨੂੰ ਮਿਲ ਕੇ ਇਸ ਪਾਣੀ ਬਾਰੇ ਜਾਂ ਇੱਥੋਂ ਦੇ ਸਿਸਟਮ ਬਾਰੇ ਪਤਾ ਲੈਂਦਾ ਰਿਹਾ। ਜਿਹੜਾ ਠੇਕੇਦਾਰ ਹੈ ਉਹ ਆਪਦਾ ਪੱਲਾ ਝਾੜ ਕੇ ਜਿਹੜਾ ਸੀਗਾ ਉਹ ਵਾਟਰ ਵਰਕਸ ਦੇ ਉੱਤੇ ਝਾੜ ਦਿੰਦਾ ਸੀਗਾ, ਵਾਟਰ ਵਰਕਸ ਵਾਲੇ ਆਪਦਾ ਪੱਲਾ ਝਾੜਦੇ ਸੀਗੇ, ਉਹ ਜਿਹੜਾ ਬਿਜਲੀ ਬੋਰਡ ਦੇ ਉੱਤੇ ਝਾੜ ਦਿੰਦੇ ਸੀ ਵੀ ਸਾਨੂੰ ਜਿਹੜਾ ਕਨੈਕਸ਼ਨ ਨਹੀਂ ਮਿਲਿਆ। ਜਦੋਂ ਮੈਂ ਐਸਡੀਓ ਬਿਜਲੀ ਬੋਰਡ ਕੋਲੇ ਜਾਂਦਾ ਤਾਂ ਉਹ ਕਹਿੰਦੇ ਸੀਗੇ ਵੀ ਜਿਹੜਾ ਹੈਗਾ ਸਾਡੇ ਕੋਲੇ ਕਿਸੇ ਕਿਸਮ ਦੀ ਕੋਈ ਫਾਈਲ ਨਹੀਂ ਆਈ ਜਿਹਦੇ ਨਾਲ ਅਸੀਂ ਜਿਹੜਾ ਹੈਗਾ ਤੁਹਾਨੂੰ ਕਨੈਕਸ਼ਨ ਦੇ ਸਕੀਏ। ਪਰ ਜਦੋਂ ਵਾਟਰ ਵਰਕਸ ਵਾਲੇ ਡਿਪਾਰਟਮੈਂਟ ਕੋਲ ਜਾਈਦਾ ਸੀਗਾ, ਉਹ ਕਹਿੰਦੇ ਸੀ ਕਿ ਵੀ ਅਸੀਂ ਜਿਹੜੀ ਹੈਗੀ ਹੈ ਉਹ ਫਾਈਲ ਭੇਜ ਚੁੱਕੇ ਹਾਂ ਤੇ ਜਿਹੜੇ ਹੈਗਾ ਬਿਜਲੀ ਬੋਰਡ ਵਾਲੇ ਉਹ ਸਾਨੂੰ ਜਿਹੜਾ ਹੈਗਾ ਕਨੈਕਸ਼ਨ ਨਹੀਂ ਦਿੰਦੇ। ਫਿਰ ਮੈਂ ਕੀ ਕੀਤਾ ਕਿ ਉਹਨਾਂ ਨੂੰ ਦੋਨਾਂ ਨੂੰ ਇਕੱਠੇ ਕੀਤਾ, ਵਾਟਰ ਵਰਕਸ ਡਿਪਾਰਟਮੈਂਟ 'ਚ ਉਹਨਾਂ ਦਾ ਬੰਦਾ ਲੈ ਕੇ ਬਿਜਲੀ ਬੋਰਡ ਦੇ ਦਫ਼ਤਰ ਗਿਆ, ਬਿਜਲੀ ਬੋਰਡ ਦੇ ਦਫ਼ਤਰ ਦੇ ਵਿੱਚੋਂ ਫਾਈਲਾਂ ਕਢਵਾਈਆਂ ਔਰ ਜਿਹੜੀ ਸੀਗੀ ਉਹ ਸਿਕਿਉਰਿਟੀ ਉੱਥੋਂ ਦੀ ਭਰੀ ਗਈ। ਜੇ ਸਰਕਾਰ ਚਾਹਵੇ ਜਾਂ ਮਹਿਕਮਾ ਚਾਹਵੇ ਤਾਂ ਇਹ ਡਿੱਗੀ ਬਣਨ ਦੀ ਵੀ ਹਲੇ ਲੋੜ ਨਹੀਂ ਗੀ। ਸਾਡੇ ਇੱਥੇ ਪਿਛਲੇ ਸੂਏ ਦੇ ਉੱਪਰ ਜਿਹੜਾ ਹੈਗਾ ਇੱਕ ਵੱਡਾ ਡਿੱਗ ਬਣਾ ਕੇ ਉੱਥੋਂ ਪਾਣੀ ਜਿਹੜਾ ਲਿਫਟ ਕੀਤਾ ਜਾ ਰਿਹਾ। ਉੱਥੋਂ ਲਿਫਟ ਕਰਕੇ ਪਾਣੀ ਜਿਹੜਾ ਅਸੀਂ ਫਿਲਟਰ ਦੇ ਵਿੱਚ ਪਾ ਸਕਦੇ ਹਾਂ। ਫਿਲਟਰ ਦੇ ਵਿੱਚੋਂ ਚੱਕ ਕੇ ਜਿਹੜਾ ਪਾਣੀ ਹੈਗਾ ਇਹ ਡਿੱਗੀ ਉੱਪਰਲੀ ਜਿਹੜੀ ਟੈਂਕੀ ਆ ਉਹਦੇ 'ਚ ਪਾ ਕੇ ਪੁਰਾਣੇ ਕਨੈਕਸ਼ਨਾਂ ਤੇ ਸਾਰੇ ਪਿੰਡ ਨੂੰ ਦਿੱਤਾ ਜਾ ਸਕਦਾ। ਇੱਕ ਸਰਕਾਰ ਦਾ ਇਹ ਜਿਹੜਾ ਹੈਗਾ ਫਰਜ਼ ਹੈ, ਸਰਕਾਰ ਨੂੰ ਸਾਨੂੰ ਇਹ ਜਿਹੜਾ ਸਿਹਤ ਸਹੂਲਤਾਂ ਦੇ ਪਾਣੀ ਦੇਣਾ ਜ਼ਰੂਰੀ ਹੈਗਾ। ਜੇ ਅਸੀਂ ਕੋਈ ਪੁਲ ਵੀ ਬਣਾਉਣੇ ਆ ਤਾਂ ਪਹਿਲਾਂ ਇੱਕ ਆਰਜੀ ਪੁਲ ਦਾ ਪ੍ਰਬੰਧ ਕੀਤਾ ਜਾਂਦਾ, ਪਰ ਸਾਡੇ ਇੱਥੇ ਕੋਈ ਕਿਸੇ ਕਿਸਮ ਦਾ ਜਿਹੜਾ ਪ੍ਰਬੰਧ ਨਹੀਂ ਕੀਤਾ ਗਿਆ। ਲੋਕਾਂ ਵੱਲੋਂ ਇੱਕ ਜਿਹੜਾ ਆਰਜੀ ਜਿਹਾ ਪ੍ਰਬੰਧ, ਛੋਟਾ ਜਿਹਾ ਇੰਜਨ ਲਾ ਕੇ ਜਿਹੜਾ ਹੈਗਾ ਉਹ ਵੱਡੀਆਂ ਨਹਿਰਾਂ ਦੇ ਉੱਤੇ ਸਰਹੰਦ ਫੀਡਰ ਦੇ ਉੱਪਰ ਬੋਰ ਕਰਕੇ, ਉਹ ਪਤਾ ਨਹੀਂ ਕਿਸੇ ਵੀ ਜਿਹੜੇ ਕਿਸੇ ਮਹਿਕਮੇ ਨੇ ਕੀਤਾ ਹੈ ਜਾਂ ਮਤਲਬ ਕਹਿੰਦੇ ਆ ਵੀ ਕਿਸੇ ਜਿਹੜਾ ਹੈਗਾ ਰਾਜਸੀ ਮੈਂਬਰ ਨੇ ਕੀਤਾ ਹੈਗਾ ਜਿਹੜਾ ਉਹ ਕੀਤਾ ਹੈਗਾ, ਪਰ ਉਹਦੇ ਨਾਲ ਜਿਹੜਾ ਹੈਗਾ ਉਹ ਪਿੰਡ ਨੂੰ ਲਗਭਗ ਤੀਜੇ ਹਿੱਸੇ ਨੂੰ ਥੋੜ੍ਹਾ ਬਹੁਤਾ ਪਾਣੀ ਤੁਸੀਂ ਕਹਿ ਸਕਦੇ ਮਿਲਦਾ। ਜੇ ਇੱਕ ਪਾਸੇ ਉਹ ਜਾਂਦਾ, ਜਿਹੜੇ ਟੂਟੀਆਂ ਚਾਰ ਚੱਲਣ ਲੱਗ ਜਾਂਦੀਆਂ, ਅਗਲੇ ਪਾਸੇ ਜਿਹੜੀਆਂ ਟੂਟੀਆਂ ਉਹ ਬੰਦ ਹੋ ਜਾਂਦੀਆਂ। ਇਹ ਇਸ ਪਿੰਡ ਦੇ ਵਿੱਚ ਕਦੇ-ਕਦੇ ਪਾਣੀ ਜਿਹੜਾ ਆਇਆ, ਪਰ ਉਹ ਨਾਲ ਵਾਲਾ ਪਿੰਡ ਹੈ ਜਿਹੜਾ ਉੱਥੇ ਤਾਂ ਬਿਲਕੁਲ 3 ਮਹੀਨੇ ਹੋ ਗਏ ਪਾਣੀ ਦੀ ਬੂੰਦ ਨਹੀਂ ਆਈ। ਇਸ ਪਿੰਡ ਦੇ ਵਿੱਚ ਵੀ ਜਿਹੜਾ ਅੱਧਾ ਪਿੰਡ ਹੈ ਉਹ ਇੱਕ ਇੱਕ ਬੂੰਦ ਨੂੰ ਜਿਹੜਾ ਉਹ 3 ਮਹੀਨਿਆਂ ਤੋਂ ਤਰਸ ਰਿਹਾ।
ਇਸ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਠੇਕੇਦਾਰ ਵੱਲੋਂ ਜਿਹੜੀਆਂ ਪਾਈਪਾਂ ਜਾਂਦੀਆਂ ਸੀ ਉਹ ਪੱਟੀਆਂ ਗਈਆਂ।
ਦੇਖੋ, ਠੇਕੇਦਾਰ ਨੂੰ ਜਦੋਂ ਕਹੀਦਾ ਵੀ ਤੁਸੀਂ ਇਸ ਤਰ੍ਹਾਂ ਮਤਲਬ ਕੰਮ ਕਰੋ, ਉਹ ਕਹਿੰਦੇ ਵੀ ਅਸੀਂ ਆਪਦੀ ਮਰਜ਼ੀ ਨਾਲ ਕਰਾਂਗੇ। ਫਾਰ ਐਗਜ਼ਾਮਪਲ ਕਿ ਇੱਥੇ ਹੀ ਜਿਹੜਾ ਆਹ ਹੈਗਾ ਰਸਤਾ, ਇੱਥੋਂ ਇਹਨਾਂ ਨੇ ਪਾਈਪ ਜਿਹੜੀ ਹੈਗੀ ਉਹਦੇ ਹੇਠ ਦੀ ਟਪਾਈ ਹੈ।
ਮੈਂ ਆਪਦੇ ਖੇਤਾਂ ਕੋਲੇ ਪਾਈਪ ਟਪਾਈ ਸੀਗੀ, ਅਸੀਂ ਬੋਕੀ ਮਾਰ ਕੇ ਟਪਾਈ। ਅਸੀਂ ਇੱਥੇ ਆ ਵੀ ਗਏ ਸੀਗੇ ਮੌਕੇ ਤੇ। ਅਸੀਂ ਆਖਿਆ ਵੀ ਤੁਸੀਂ ਸਾਨੂੰ ਪੈਸੇ ਦਿਓ ਓਨੇ, ਅਸੀਂ ਬੰਦਾ ਤੁਹਾਨੂੰ ਮੰਗਾ ਦਿੰਦੇ ਹਾਂ, ਬੋਕੀ ਮਾਰ ਕੇ ਹੇਠਾਂ ਟਪਾ ਦਿਆਂਗੇ, ਨਾਲੇ ਸੜਕ ਦਾ ਜਿਹੜਾ ਨੁਕਸਾਨ ਨਾ ਹੋਊਗਾ। ਉਹ ਕਹਿੰਦੇ ਜੀ ਅਸੀਂ ਆਪਦੇ ਹਿਸਾਬ ਨਾਲ ਕਰਾਂਗੇ। ਲੋਕ ਜਿਹੜੇ ਹੈਗੇ ਆ ਉਹ ਚੁੱਪ ਕਰਕੇ ਉਹ ਦੇਖਦੇ ਰਹਿੰਦੇ ਆ। ਕਿਸੇ ਦੇ ਬਾਰ ਦੇ ਵਿੱਚੋਂ ਕੋਈ ਟੋਆ ਪੱਟ ਕੇ ਤੁਰ ਜਾਂਦਾ ਠੇਕੇਦਾਰ, ਉਹ ਚੁੱਪ ਕਰਕੇ ਦੇਖਦੇ ਰਹਿੰਦੇ ਆ। ਮੇਰੇ ਇੱਥੇ ਘਰ ਦੇ ਕੋਲੇ ਵੀ ਜਿਹੜਾ ਸੀਗਾ ਠੇਕੇਦਾਰ ਨੇ ਪਾਈਪਾਂ ਪਾਈਆਂ, 2-3 ਦਿਨ ਉਹ ਜਿਹੜਾ ਸੀਗਾ ਪਾਈਪਾਂ ਦੇ ਉੱਪਰ ਮਿੱਟੀ ਨਹੀਂ ਪਾਈ। ਲੋਕਾਂ ਨੇ ਸਾਰਿਆਂ ਨੇ ਵਿਚਾਰਿਆਂ ਨੇ ਆਪਦੀ ਆਪ ਮਿੱਟੀ ਪਾਈ। ਮੈਂ ਲੋਕਾਂ ਨੂੰ ਕਹਿੰਦਾ ਰਿਹਾ ਵੀ ਮਿੱਟੀ ਪਾਉਣੀ ਠੇਕੇਦਾਰ ਦਾ ਕੰਮ ਹੈ। ਮੈਂ ਠੇਕੇਦਾਰ ਨੂੰ ਮਿਲਿਆ ਔਰ ਉਹ ਮੇਰੇ ਉੱਥੇ ਪਾ ਕੇ ਗਿਆ। ਜੇ ਅਸੀਂ ਥੋੜ੍ਹਾ ਜਿਹਾ ਸੰਘਰਸ਼ ਕਰਾਂਗੇ ਜਾਂ ਅਸੀਂ ਜਾਗਰਤ ਹੋਵਾਂਗੇ ਇਸ ਕੰਮ ਵਾਸਤੇ, ਤੇ ਕੋਈ ਇਹ ਗੱਲ ਨਹੀਂ ਕਿ ਜੇ ਸਾਨੂੰ ਪਾਣੀ ਨਾ ਮਿਲੇ। ਪਾਣੀ ਜਿਹੜਾ ਹੈਗਾ, ਜੇ ਮਹਿਕਮਾ ਚਾਹਵੇ ਤਾਂ ਇੱਕ ਅੱਧੇ ਘੰਟੇ ਦੇ ਵਿੱਚ ਸਾਰੇ ਪਿੰਡ ਨੂੰ ਪਾਣੀ ਦਿੱਤਾ ਜਾ ਸਕਦਾ। ਇੱਕ ਅੱਧੇ ਘੰਟੇ ਦੇ ਵਿੱਚ ਕੀ ਹੈਗਾ ਕਿ ਉੱਥੇ ਕਨੈਕਸ਼ਨ ਦੇਣਾ ਹੈਗਾ, ਉੱਥੋਂ ਜਿਹੜਾ ਹੈਗਾ ਬਿਜਲੀ ਤੋਂ ਪਾਣੀ ਇੱਥੇ ਲਿਫਟ ਹੋ ਜਾਣਾ ਹੈਗਾ ਸੂਏ ਤੋਂ, ਤੇ ਇੱਥੋਂ ਸਾਰੇ ਪਿੰਡ ਨੂੰ ਦਿੱਤਾ ਜਾਂਦਾ ਪੁਰਾਣੇ ਕਨੈਕਸ਼ਨਾਂ ਦੇ ਉੱਤੇ, ਜਿੰਨੇ ਪੁਰਾਣੇ ਕਨੈਕਸ਼ਨ ਦਿੱਤੇ ਹੋਏ।
ਪਿੰਡ ਦੇ ਵਿੱਚ ਇੱਕ ਇੰਜਨ ਵੀ ਲਗਾਇਆ ਗਿਆ ਹੈ, ਉਹ
ਉਸੇ ਇੰਜਨ ਦੀ ਮੈਂ ਗੱਲ ਕਰਦਾ ਜਿਹੜਾ ਸਰਹੰਦ ਫੀਡਰ ਤੇ ਲੱਗਿਆ ਹੋਇਆ ਹੈ। ਉਹ ਉੱਥੇ ਬੋਰ ਲਾ ਕੇ ਉਹ ਇੰਜਨ ਲਾਇਆ ਹੈਗਾ। ਉਹ ਲੋਕਾਂ ਨੇ ਆਪਦੇ ਪੈਸੇ ਇਕੱਠੇ ਕਰ ਕਰਕੇ ਉਹ ਜਿਹੜਾ ਹੈਗਾ ਉਹ ਜਿਹੜਾ ਲਿਆਉਂਦੇ, ਡੀਜ਼ਲ ਵਗੈਰਾ ਲਿਆਉਂਦੇ ਆ, ਉਹ ਇੰਜਨ ਨੂੰ ਚਲਾਈ ਜਾਂਦੇ ਆ। ਜਿੰਨਾ ਚਿਰ ਉਹ ਇੰਜਨ ਚੱਲਦਾ ਹੈਗਾ, ਓਨਾ ਚਿਰ ਉਹ ਭਰ ਲੈਂਦੇ ਆ ਪਾਣੀ, ਉਦੋਂ ਬਾਅਦ ਫੇਰ ਉਹ ਬੰਦ। ਜਾਂ ਕਿਤੇ ਮਤਲਬ ਉੱਥੇ ਸ਼ਾਇਦ ਕੋਈ ਆਰਜੀ ਮੋਟਰ ਵੀ ਲੱਗੀ ਹੋਈ ਹੈ, ਤੇ ਉਹ ਜਦੋਂ ਕਿਤੇ ਮੋਟਰ ਦਾ ਇਸ ਤਰ੍ਹਾਂ ਦੇ ਬਿਜਲੀ ਦਾ ਜਦੋਂ ਆਉਂਦੀ ਹੈ ਕਿਤੇ, ਉਹ ਮੋਟਰ ਬਿਜਲੀ ਤੇ ਵੀ ਚੱਲਦੀ ਹੈ।
ਸੁਣਨ ਚ ਆ ਰਿਹਾ ਕਿ 20 ਲੱਖ ਦੇ ਉੱਪਰ ਜਿਹੜਾ ਹੈਗਾ ਬਿਜਲੀ।
ਹਾਂ, ਬਿਜਲੀ ਬੋਰਡ ਵਾਲੇ ਕਹਿ ਰਹੇ ਸੀ ਕਿ 20 ਲੱਖ ਦੇ ਉੱਪਰ ਜਿਹੜਾ ਹੈਗਾ ਬਿੱਲ ਹੈ, ਪਰ ਇਹ ਸਾਰੇ ਪਿੰਡਾਂ ਦਾ ਬਿੱਲ ਹੀ 20 ਲੱਖ ਹੈ। ਸਰਕਾਰ ਨੇ ਸਾਰੇ ਪਿੰਡਾਂ ਦਾ ਇੱਕ ਵਾਰੀ ਇਹ ਜਿਹੜਾ ਹੈਗਾ ਉਹ ਬਿੱਲ ਰੋਕਿਆ ਹੋਇਆ ਹੈ ਔਰ ਜਿਹੜਾ ਹੈਗਾ ਮਹਿਕਮੇ ਨੂੰ ਹਦਾਇਤਾਂ ਕੀਤੀਆਂ ਹੋਈਆਂ ਵੀ ਕਿਸੇ ਵੀ ਪਿੰਡ ਦਾ ਜਿਹੜਾ ਕਨੈਕਸ਼ਨ ਨਹੀਂ ਕੱਟਣਾ ਚਾਹੀਦਾ, ਕਿਉਂਕਿ ਸਿਹਤ ਸਹੂਲਤਾਂ ਤੇ ਜਿਹੜਾ ਪਾਣੀ ਹੈ ਇਹ ਪਿੰਡ ਨੂੰ ਦੇਣਾ ਜ਼ਰੂਰੀ ਹੈ।
ਕੀ Singh ਜੀ, ਐਕਸ ਇੰਸਪੈਕਟਰ Punjab ਦੇ ਮੁਕਤਸਰ।
ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਜੀ ਵਾਟਰ ਵਰਕਸ ਦੇ ਪਾਣੀ ਦੀ ਸਪਲਾਈ ਦਾ ਬਹੁਤ ਬੁਰਾ ਹਾਲ ਹੈ ਜੀ ਪਿੰਡ ਦੇ ਵਿੱਚ।
ਪਾਣੀ ਦੀ ਸਪਲਾਈ ਨਹੀਂ ਆਉਂਦੀ।
ਹਰੇਕ ਘਰ ਘਰ ਵਿੱਚ ਹਾਹਾਕਾਰ ਮੱਚੀ ਪਈ ਹੈ। ਤੇ ਧੰਨਵਾਦੀ ਅਸੀਂ ਤੁਹਾਡੇ ਹਾਂ ਜਿਹੜੇ ਸਾਡੀ ਤੁਸੀਂ ਇੰਟਰਵਿਊ ਲੈਣ ਵਾਸਤੇ ਆਏ ਆ। ਸਾਡੀ ਠੇਕੇਦਾਰ ਨਾਲ ਵੀ ਦੋ ਵਾਰੀ ਰਾਬਤਾ ਕਾਇਮ ਹੋਇਆ ਤੇ ਐਕਸੀਨ ਸਾਹਿਬ ਕੋਲੇ ਵੀ ਗਏ ਸੀ, ਵਾਟਰ ਵਰਕਸ ਵਾਲੇ ਕੋਲੇ, ਵੀ ਸਾਡਾ ਇਹਦਾ ਬਦਲਵਾਂ ਪ੍ਰਬੰਧ ਕਰੋ। ਉਹਨਾਂ ਨੇ ਸਾਨੂੰ ਮਿੱਠੀਆਂ ਗੋਲੀਆਂ ਇਹੋ ਜਿਹੀਆਂ ਦਿੱਤੀਆਂ, ਟੌਫੀਆਂ, ਵੀ ਜਾਂਦੇ ਚੂਪਦੇ ਜਾਓ, ਬੜਾ ਸਵਾਦ ਆਊਗਾ ਇਹਨਾਂ ਦਾ। ਅਸੀਂ ਉਹ ਚੂਪਦੇ ਚੂਪਦੇ ਘਰੇ ਆ ਗਏ, ਸਾਡਾ ਪਰਨਾਲਾ ਉੱਥੇ ਦਾ ਉੱਥੇ।
ਤੇਹ ਨਹੀਂ ਲੱਗੀ ਉਹਨਾਂ ਨੂੰ?
ਤੇਹ ਨਹੀਂ ਜੀ ਲੱਗੀ ਉਹ ਤੋਂ ਬਾਅਦ।
ਤੇ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਪਾਸੇ ਪਾਣੀ ਨਹੀਂ ਜਾ ਰਿਹਾ, ਉਧਰ ਇੱਕ ਇੰਜਣ ਕਹਿੰਦੇ ਵੀ ਰੱਖਿਆ ਹੋਇਆ।
ਨਾ, ਉਹ ਇੰਜਣ ਦੂਜੇ ਪਾਸੇ ਜਿੱਥੇ ਪਾਣੀ ਜਾ ਰਿਹਾ ਹੈ, ਜਿੱਧਰ ਪਾਣੀ ਆ ਨਹੀਂ ਰਿਹਾ ਉਧਰ ਕੋਈ ਇੰਜਣ ਨਹੀਂ।
ਉਹ ਇੰਜਣ ਚਲਾਉਣ ਦੇ ਨਾਲ ਤੁਹਾਡੇ ਵਾਲੇ ਪਾਸੇ ਪਾਣੀ ਆ ਜੂ?
ਅੱਧੇ ਕੁ ਪਿੰਡ ਚ ਆਉਂਦਾ ਜੀ। ਉਹ ਜਿਹੜੀ ਪਾਣੀ ਆਉਂਦਾ ਸੀ, ਉਹ ਠੇਕੇਦਾਰ ਨੇ ਟਪਾ ਕੇ ਮਸ਼ੀਨ ਜੀ ਉਹਦੀ ਖੁਰ ਖੁਰ ਕਰਕੇ ਤੇ ਉਹ ਸਾਰਾ ਭੰਨਤੀਆਂ, ਪਾਣੀ ਉਹ ਸਾਰਾ ਗਲੀਆਂ 'ਚ ਵਗੀ ਜਾਂਦਾ।
ਕੀ ਨਾਂ ਜੀ?
ਰਜਿੰਦਰ ਕੁਮਾਰ ਜੀ।
ਇਹ ਪਿੰਡ ਵਾਲਿਆਂ ਦੀ ਸ਼ਿਕਾਇਤ ਹੈ ਕਿ ਪਿਛਲੇ 3-4 ਮਹੀਨੇ ਤੋਂ ਪਿੰਡ ਦੇ ਵਿੱਚ ਪਾਣੀ ਨਹੀਂ ਜਾ ਰਿਹਾ, ਕੀ ਕਾਰਨ ਹੈ?
ਕਾਰਨ ਜੀ ਨਵਾਂ ਬਣਨਾ ਕਰਕੇ। ਪਹਿਲਾਂ ਨਹਿਰਾਂ ਬੰਦ ਰਹੀਆਂ ਤੇ ਉਸ ਤੋਂ ਬਾਅਦ ਜੀ ਇਹਨਾਂ ਕੰਮ ਸ਼ੁਰੂ ਕਰਤਾ। ਕੰਮ ਸ਼ੁਰੂ ਕਰਨਾ ਕਰਕੇ ਤੇ ਪਾਣੀ ਮਤਲਬ ਪਿੰਡ ਨੂੰ ਮਿਲ ਨਹੀਂ ਰਿਹਾ ਜੀ। ਉਧਰ ਜਿਹੜਾ ਬੋਰ ਕੀਤਾ ਹੋਇਆ, ਉਹ ਇਹਨਾਂ ਦਾ ਮਤਲਬ ਪੰਚਾਇਤ ਦਾ ਕੀਤਾ ਹੋਇਆ ਜਾਂ ਮਤਲਬ ਆਪਣੇ ਬਰਕੰਦੀ ਰੋਜੀ ਦਾ ਕੀਤਾ ਹੋਇਆ। ਉਧਰੋਂ ਪਾਣੀ ਜਿਹੜਾ ਆਉਂਦਾ, ਉਹ ਅੱਧੇ ਪਿੰਡ ਨੂੰ ਆਉਂਦਾ, ਕਿਸੇ ਨੂੰ ਆਉਂਦਾ, ਕਿਸੇ ਨੂੰ ਨਹੀਂ ਆਉਂਦਾ ਜੀ। ਇਸ ਪਾਸੇ ਕਿਸੇ ਦਾ ਇਹਨਾਂ ਦਾ ਮਤਲਬ ਕੋਈ ਧਿਆਨ ਨਹੀਂ ਜੀ।
ਇਹ ਸੁਣਨ ਚ ਆਇਆ ਕਿ ਇਸ ਜਿਹੜਾ ਵਾਟਰ ਵਰਕਸ ਦਾ ਬਿੱਲ ਹੈ, 20 ਲੱਖ ਤੋਂ ਉੱਪਰ ਮਤਲਬ ਕਿ ਜਿਹੜਾ ਦੇਣ ਵਾਲਾ ਹੈ, ਇਸ ਕਰਕੇ ਇਹਦੇ ਕਨੈਕਸ਼ਨ ਵੀ।
ਹਾਂਜੀ, ਹਾਂਜੀ, ਉਹ ਵੀ ਦੱਸ ਬਿਜਲੀ ਦਾ ਬਿੱਲ ਮਤਲਬ ਹੈਗਾ 20-21 ਲੱਖ ਰੁਪਈਆ ਜੀ।
ਉਹ ਕਿਉਂ ਨਹੀਂ ਭਰਿਆ ਗਿਆ?
ਉਹ ਤਾਂ ਹੁਣ ਪੰਚਾਇਤ ਦੇ ਸਿਰ ਤੇ, ਪੰਚਾਇਤ ਮਤਲਬ ਗਾਂਹ ਪਿੰਡੋਂ ਮਤਲਬ ਟੂਟੀਆਂ ਵਾਲੇ ਨਹੀਂ ਭਰਦੇ ਸੀ, ਉਸ ਕਰਕੇ ਸਰਪੰਚ ਨੇ ਕੁਛ ਭਰਿਆ ਨਹੀਂ। ਕੁਛ ਪਿਛਲੀ ਪੰਚਾਇਤਾਂ ਦੇ, ਕੁਛ ਇਹਨਾਂ ਦੇ ਹੈਗੇ ਜੀ, ਮਤਲਬ ਇਸ ਕਰਕੇ ਬਿੱਲ ਨਹੀਂ ਭਰਿਆ ਗਿਆ ਜੀ। ਉਹ ਅੱਠ ਅੱਠ ਦਾ ਅੱਠ ਦਾ ਰਹਿ ਗਿਆ ਜੀ।
ਇਹਦਾ ਮਤਲਬ ਵੀ ਜਿਹੜਾ ਹੈਗਾ ਬਿੱਲ ਨਹੀਂ ਭਰਿਆ ਗਿਆ, ਇਸ ਕਰਕੇ ਪਿੰਡ ਦੇ ਵਿੱਚ ਕੁਝ ਨਜਾਇਜ਼ ਕਨੈਕਸ਼ਨ ਵੀ?
ਹਾਂ, ਕਨੈਕਸ਼ਨ ਸਾਰੇ ਨਜਾਇਜ਼ ਹੀ ਸਮਝੋ, ਸਾਰੇ ਨਜਾਇਜ਼ ਸਮਝੋ ਹੁਣ ਤਾਂ ਜੀ, ਜਦੋਂ ਕੋਈ ਭਰ ਹੀ ਨਹੀਂ ਰਿਹਾ। ਕੋਈ ਜਿਹੜੇ ਸਹੀ ਬੰਦੇ ਭਰਦੇ ਸੀ, ਉਹ ਵੀ ਵੇਖੋ ਵੇਖ ਉਹ ਕਹਿੰਦੇ ਬਈ ਜੇ ਉਹਦਾ ਕੁਝ ਨਹੀਂ ਹੋਇਆ ਤੇ ਸਾਡਾ ਕੀ ਹੋਣਾ, ਉਹ ਵੀ ਹਟ ਗਏ ਇਧਰੋਂ ਇਨਕਮ।
ਕਦ ਤੱਕ ਪਿੰਡ ਨੂੰ ਪਾਣੀ ਜਿਹੜਾ ਹੈਗਾ ਪੀਣ ਵਾਲਾ ਮੁਹੱਈਆ ਹੋਏਗਾ?
ਇਹ ਤਾਂ ਜੀ ਹੁਣ ਉੱਥੇ ਜੇ ਮੋਟਰ ਲੱਗ ਜੇ ਤਾਂ ਭਾਵੇਂ ਸਵੇਰੇ ਚਲਾ ਦੇਣ ਜੀ, ਕਨੈਕਸ਼ਨ ਲੱਗ ਜੇ ਤਾਂ।
ਮੋਟਰ ਕਿਹਨੇ ਲਾਉਣੀ ਹੈ?
ਉਹ ਸੂਏ ਤੇ, ਸੂਏ ਤੇ ਜੀ।
ਕਿਹਨੇ ਲਾਉਣੀ ਹੈ?
ਉਹ ਤਾਂ ਜੀ ਅਫਸਰਾਂ ਦਾ ਕੰਮ ਹੈ ਜੀ।
ਮਹਿਕਮੇ ਦਾ ਕੰਮ ਹੈ?
ਮਹਿਕਮੇ ਦਾ ਜੀ ਜਾਂ ਠੇਕੇਦਾਰ।
ਤੁਸੀਂ ਮਹਿਕਮੇ ਨੂੰ ਕੋਈ ਰਿਪਲਾਈ ਕੀਤਾ ਭਾਈ ਮੋਟਰ ਲਗਾਓ?
ਨਹੀਂ। ਨਹੀਂ, ਉਹ ਮੋਟਰ ਉਹਨਾਂ ਨੇ ਲਾਈ ਹੈ, ਸਾਰਾ ਠੇਕਾ ਹੋਇਆ ਜੀ ਇਹ, ਮਤਲਬ ਸਾਰਾ ਠੇਕੇ ਦੇ ਵਿੱਚ ਹੀ ਆਇਆ ਹੋਇਆ, ਸਾਰਾ ਕੰਮ ਠੇਕੇਦਾਰਾਂ ਦਾ ਇਹਨਾਂ ਦਾ ਹੀ, ਇਹਨਾਂ ਨੇ ਚਾਲੂ ਕਰਕੇ ਦੇਣਾ ਜੀ।
ਨਾਲੇ ਤੁਸੀਂ ਕਹਿ ਰਹੇ ਹੋ ਮੋਟਰ ਲੱਗਣੀ ਚਾਹੀਦੀ ਹੈ ਨਾਲੇ।
ਨਹੀਂ ਲੱਗੀ ਮੋਟਰ ਤਾਂ ਇਹਨਾਂ ਨੇ ਚਾਲੂ ਕਰਤੀ ਨਾ ਜੀ, ਪਰ ਕਨੈਕਸ਼ਨ ਨਹੀਂ ਮਿਲ ਰਿਹਾ ਨਾ, ਕਨੈਕਸ਼ਨ ਨਹੀਂ ਮਿਲ ਰਿਹਾ।
ਕਨੈਕਸ਼ਨ ਕਿਉਂ ਨਹੀਂ ਮਿਲੇ, ਕੀ ਕਾਰਨ?
ਆਹੀ ਕਾਰਨ ਹੈ ਜੀ ਵੀ 20 ਲੱਖ ਰੁਪਇਆ ਮਤਲਬ ਐਕਸੀਅਨ ਸਾਹਿਬ ਕਹਿੰਦੇ, ਬਿਜਲੀ ਬੋਰਡ ਦੇ ਕਹਿੰਦੇ ਵੀ ਪਰ ਉਹ ਪਹਿਲਾਂ ਉਹ ਭਰੋ ਤੇ ਫਿਰ ਇਹ ਅਗਾਂਹ ਕਨੈਕਸ਼ਨ ਲਓ ਤੁਸੀਂ।
ਇਹਦੇ 'ਚ ਤੁਹਾਡੇ ਅਫਸਰਾਂ ਦਾ ਕੀ ਕਹਿਣਾ, ਤੁਹਾਡੇ ਐਕਸੀਅਨ ਸਾਹਿਬ ਦਾ ਕੀ ਕਹਿਣਾ?
ਉਹਦੇ 'ਚ ਤਾਂ ਜੀ ਮੈਂ ਤਾਂ ਕੁਝ ਨਹੀਂ ਕਹਿ ਸਕਦਾ ਜੀ, ਮੇਰੇ ਨੌਲੇਜ 'ਚ ਤਾਂ ਕੋਈ ਗੱਲ ਹੈ ਨਹੀਂ ਜੀ।
ਤੁਸੀਂ ਆਪਣੇ ਅਫਸਰਾਂ ਨੂੰ ਨੌਲੇਜ ਕਰਾਇਆ ਵੀ ਭਾਈ ਇਹ ਕਨੈਕਸ਼ਨ ਨਹੀਂ ਦੇ ਰਹੇ?
ਹਾਂ, ਉਹ ਤਾਂ ਇਹਨਾਂ ਨੂੰ ਪਤਾ, ਠੇਕੇਦਾਰਾਂ ਦੀ ਤੇ ਇਹਨਾਂ ਦੀ ਇੱਕ ਹੀ ਗੱਲ ਹੈ ਜੀ।
ਠੇਕੇਦਾਰਾਂ ਦੀ ਨਹੀਂ, ਮੈਂ ਤੈਨੂੰ ਤੇਰੇ ਅਫਸਰਾਂ ਦੀ ਗੱਲ ਕਰਦਾ।
ਨਹੀਂ, ਮੈਂ ਅਰੇ ਕੋਈ ਨਹੀਂ ਜੀ, ਮੇਰਾ ਮਤਲਬ ਨਹੀਂ ਸੀਗਾ।
ਤੂੰ ਕਿਹਾ ਹੀ ਹੈ ਤੇਰੇ ਅਫਸਰਾਂ ਨੂੰ ਵੀ ਭਾਈ ਉਹ ਕਨੈਕਸ਼ਨ ਨਹੀਂ ਲੱਗ ਰਿਹਾ?
ਨਾ ਜੀ।
ਕਿਉਂ ਨਹੀਂ ਕਿਹਾ? ਤੇਰੀ ਜ਼ਿੰਮੇਵਾਰੀ ਬਣਦੀ ਹੈ, ਤੂੰ ਤਨਖਾਹ ਨਹੀਂ ਲੈਂਦਾ?
ਨਹੀਂ, ਤਨਖਾਹ ਲੈਨਾ ਜੀ, ਮੇਰੀ ਮਤਲਬ ਇਹ ਮੇਰੇ ਅਫਸਰਾਂ ਸਾਰੇ ਰੋਜ਼ ਅਫਸਰ ਆਉਂਦੇ ਜੀ ਇੱਥੇ ਅਫਸਰ। ਹਾਂ ਸਰ, ਹਾਂ, ਉਹਨਾਂ ਦੀ ਨੌਲੇਜ 'ਚ ਹੈਗਾ ਜੀ ਇਹ, ਜੇਈ ਸਾਹਿਬ ਦੀ ਨੌਲੇਜ 'ਚ ਹੈ, ਸਾਰੇ ਉਹਨਾਂ ਦੱਸਿਆ ਹੈ। ਹਾਂਜੀ।
ਜੇਈ ਸਾਹਿਬ ਨੇ ਕੀ ਨਾਂ ਉਹਨਾਂ ਦਾ?
ਉਹਨਾਂ ਦਾ ਕੀ ਨਾਂ? ਬਲਜੀਤ Singh. ਹਾਂ, ਮੁਕਤਸਰ ਜੀ, ਹੁਣ ਗਿੱਦੜਬਾਹੇ ਚ ਆਉਂਦਾ, ਉਹ ਮੁਕਤਸਰ ਹੀ ਹੈ। ਕੀ ਮਤਲਬ ਟੋਏ ਪੱਟਣ ਦੀ, ਕਨੈਕਸ਼ਨ ਲਾਉਣ ਦੀ ਜੀ, ਮੇਰੀ ਕਨੈਕਸ਼ਨ ਲਾਉਣ ਦੀ, ਮਤਲਬ ਜਿਹੜੀ ਮਤਲਬ ਇਹ ਹੈਗੇ ਨਾ ਲੀਕਾਂ ਦੀ, ਲੀਕਾਂ ਦੀ।
ਕਨੈਕਸ਼ਨ ਨਜਾਇਜ਼ ਲਾਤੇ, ਪੰਜ ਪੰਜ ਕਨੈਕਸ਼ਨ ਸਾਰਿਆਂ ਦਾ ਪਤਾ ਸੀਗਾ।
ਪੰਚਾਇਤ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਉਧਰਲੇ ਪਾਸੇ ਇੰਜਣ ਹੈ ਜਿਹੜਾ, ਉਹਦੀ ਚਲਾਉਣ ਦੀ, ਮਤਲਬ ਕਿ ਜਿਹੜਾ ਇੰਜਣ ਲੱਗਾ ਹੈ ਪਾਣੀ ਸਪਲਾਈ ਵਾਲਾ, ਉਹਦੀ ਚਲਾਉਣ ਦੀ ਡਿਊਟੀ ਤੁਹਾਡੇ ਮਹਿਕਮੇ ਦੇ ਕਿਸ ਕਿਸ ਆਦਮੀ ਦੀ ਬਣਦੀ ਹੈ?
ਹਾਂਜੀ, ਕਿਸੇ ਆਦਮੀ ਦੀ ਨਹੀਂ ਲਾਈ ਜੀ। ਮੇਰਾ ਕਹਿਣ ਦਾ ਮਤਲਬ ਮੇਰਾ ਤਾਂ ਇਹ ਹੈ ਜੀ, ਮੈਂ ਸਵੇਰ 8 ਵਜੇ 9 ਵਜੇ ਆਉਣਾ ਜੀ, ਮੈਥੋਂ ਜੋ ਮਰਜ਼ੀ ਕੰਮ ਲੈ ਸਕਦੇ 5 ਵਜੇ ਤੱਕ ਜੀ, ਮੈਂ ਕੰਮ ਕਰਨ ਨੂੰ ਤਿਆਰ ਹਾਂ ਜੀ।
ਇੰਜਣ ਨਹੀਂ ਚਲਾਉਂਦਾ?
ਨਹੀਂ, ਇੰਜਣ ਚਲਾ ਸਕਦਾ ਜੀ, ਮੇਰਾ ਜਿੱਥੇ ਮਰਜ਼ੀ ਲਾ ਦਿਓ ਜੀ, ਮੈਨੂੰ ਤਾਂ ਕੋਈ ਚੱਕਰ ਨਹੀਂ।
ਮੈਨੂੰ ਕਿਸੇ ਨੇ ਨਹੀਂ ਕਿਹਾ ਅੱਜ ਤੱਕ, ਨਾ ਕੋਈ ਪੰਚਾਇਤ ਨੇ ਕਿਹਾ ਤੇ ਨਾ ਕੋਈ ਮੇਰੇ ਅਫਸਰਾਂ ਨੇ ਕਿਹਾ ਵੀ ਤੂੰ ਜਾ ਕੇ ਉੱਥੇ ਇੰਜਨ ਚਲਾਓ ਜੀ। ਹਾਂਜੀ।
ਨੰਬਰਦਾਰ ਸਾਹਿਬ ਹੈ ਜੀ ਮੌਕੇ ਦੇ।
ਕੀ ਨਾਂ ਤੁਹਾਡਾ?
ਸ਼ਿਵਰਾਜ Singh ਜੀ।
ਕੀ ਕਹਿਣਾ ਚਾਹੋਗੇ ਜਿਹੜੀ ਪਿੰਡ ਦੇ ਵਿੱਚ ਪਾਣੀ ਦੀ ਸਪਲਾਈ ਨਹੀਂ ਹੋ ਰਹੀ?
ਪਾਣੀ ਦੀ ਸਪਲਾਈ ਦਾ ਮੰਦਾ ਹਾਲ ਹੈ ਜੀ, ਦਿਸੀ ਜਾਂਦਾ ਤਾਂ ਸਾਰਿਆਂ ਨੂੰ ਜੀ।
ਕਿਉਂ ਮੰਦਾ ਹਾਲ ਹੈ?
ਮੰਦਾ ਹਾਲ ਹੈ, ਬਸ ਇਹੀ ਹੈ ਜੀ, ਨਾ ਠੇਕੇਦਾਰਾਂ ਨੇ ਕੰਮ ਸਹੀ ਚਲਾਇਆ। ਜੇ ਸਹੀ ਚਲਾਉਂਦੇ, ਪਾਈਪਾਂ ਬੰਦ ਕੀਤੀਆਂ ਉਹਨਾਂ ਨੇ, ਪੱਟਣ ਲੱਗ ਪਏ ਇਹ ਜੇਸੀਬੀ ਨਾਲ ਜੀ। ਜਿੰਨਾ ਲੋਕਾਂ ਨੇ ਪਾਣੀ ਆਉਂਦਾ ਸੀ ਉਹ ਦੂਜੇ ਦਾ ਬੋਰ ਦਾ ਵੀ, ਉਹ ਵੀ ਬੰਦ ਕਰਤਾ ਇਹਨਾਂ ਨੇ ਜੀ। ਇਹਨਾਂ ਨੂੰ ਕਿਹਾ ਸੀਗਾ ਜੀ ਇਹ ਅਸੀਂ ਠੀਕ ਕਰਾ ਦਾਂਗੇ, ਪਰ ਇਹਨਾਂ ਨੂੰ 2 ਮਹੀਨੇ ਹੋ ਗਏ ਸਾਨੂੰ ਗੇੜੇ ਮਾਰ ਮਾਰ ਕੇ ਥੱਕ ਗਏ, ਨਹੀਂ ਕੀਤਾ ਉਹਨਾਂ ਨੇ ਜੀ।
ਕੀ ਕਹਿਣਾ ਚਾਹੋਗੇ?
ਬਸ ਇਹੀ ਹੈ ਜੀ, ਇਹ ਕਰਨ ਹੱਲ ਕਰਨ ਕੋਈ ਨਾ ਕੋਈ ਇਹਦਾ ਜੀ। ਕਾਨੂੰਨੀ ਕਾਰਵਾਈ ਹੋਵੇ ਇਹਨਾਂ ਦੇ, ਸਿਰ ਪੈਸੇ ਪੂਰੇ ਲੱਗਣ ਵਾਟਰ ਵਾਸਤੇ ਜਿਹੜੇ ਆਏ ਆ।
ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਪਿੰਡ ਦੀ ਪੰਚਾਇਤ ਇਹਨਾਂ ਦੇ ਨਾਲ ਰਲੀ ਹੋਈ ਹੈ?
ਨਹੀਂ, ਮੈਂ ਨਹੀਂ ਕਹਿ ਸਕਦਾ ਕੁਝ ਵੀ ਜੀ ਇਸ ਚੀਜ਼ ਬਾਰੇ, ਆਪਾਂ ਨਹੀਂ ਕਹਿ ਸਕਦੇ, ਕੁਝ ਵੀ ਨਹੀਂ ਕਹਿ ਸਕਦੇ ਜੀ। ਇਹ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ, ਗਰੰਟੀ ਹੈ ਇਹ, ਸਹੁੰ ਪਾ ਸਕਦੇ ਹਾਂ ਅਸੀਂ।
ਤੇ ਫਿਰ ਸਰਪੰਚ ਸਾਹਿਬ ਕਿਉਂ ਨਹੀਂ ਕਹਿੰਦੇ ਕਿ ਤੁਹਾਡੇ ਪਿੰਡ ਵਿੱਚ ਪਾਣੀ ਆਵੇ?
ਸਰਪੰਚ ਲਾਈਦਾ ਜਾਂਦਾ ਜ਼ੋਰ ਜੀ, ਹੁਣ ਇਹ ਤਾਂ ਹੈ ਨਹੀਂ ਵੀ ਨਹੀਂ ਲਾਉਂਦਾ ਗਾ ਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web TV.
Audio Jungle.